ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜਦੋਂ ਦੀ ਮੈਂ ਆਪਦੇ OPD ਵਾਲੇ ਕਮਰੇ ਬਾਹਰ ਪਰਚੀ ਲਾਈ ਆ ਵੀ ਮੈਂ ਅੰਦਰੋਂ ਹੀ ਸਰਕਾਰੀ ਹਸਪਤਾਲ ਚੋਂ ਦਵਾਈਆਂ ਫ੍ਰੀ ਦਿੰਨਾ ਏ, ਬਾਹਰਲੇ ਸਟੋਰਾਂ ਦੀ, ਮੈਡੀਕਲ ਸਟੋਰਾਂ ਦੀ ਨਹੀਂ ਲਿਖਦਾ। ਸੋ ਮੁਸ਼ਕਲਾਂ ਉਸ ਦਿਨ ਦੀਆਂ ਹੀ ਵੱਧ ਗਈਆਂ ਸੀਗੀਆਂ ਤੇ ਬਾਕੀ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਮੈਂ ਸੋਸ਼ਲ ਮੀਡੀਆ ਤੇ ਵੀ ਸ਼ੁਰੂ ਕਰਤਾ ਸੀ। ਇੱਕ ਬੜਾ ਵਧੀਆ ਪਲੇਟਫਾਰਮ, ਇਹਦੇ ਨਾਲ ਬਹੁਤ ਸਾਰੇ ਲੋਕਾਂ ਤੱਕ ਗੱਲ ਪਹੁੰਚ ਜਾਂਦੀ ਆ। ਸੋ ਮਹਿਕਮੇ ਵੱਲੋਂ, ਵਿਭਾਗ ਵੱਲੋਂ ਤੰਗ ਪਰੇਸ਼ਾਨ ਕਰਨਾ ਉਦੋਂ ਹੀ ਸ਼ੁਰੂ ਹੋ ਗਿਆ ਸੀ। ਵਿੱਚੋਂ ਕਈ ਵਾਰੀ ਬਦਲੀ ਵੀ ਹੋਈ ਆ, ਪਰ ਹੁਣ ਤਾਂ ਇਹਨਾਂ ਨੇ ਕਹਿ ਲਓ ਵੀ ਜ਼ਿਲ੍ਹੇ ਤੋਂ ਹੀ ਬਾਹਰ ਸੁੱਟਤਾ, ਅੰਮ੍ਰਿਤਸਰ ਜ਼ਿਲ੍ਹੇ ਤੋਂ। ਸੋ ਕਈ ਭਰਾ ਇਹ ਵੀ ਕਹਿੰਦੇ ਆ ਵੀ ਤੁਸੀਂ ਇੱਥੇ ਵੀ ਸੇਵਾ ਕਰਦੇ ਸੀ, ਸਗੋਂ ਵਧੀਆ, ਜਿੱਥੇ ਵੀ ਜਾਓਗੇ ਸੇਵਾ ਹੀ ਕਰੋਗੇ। ਭਰਾਵੋ, ਤੁਹਾਡੀ ਗੱਲ ਬਿਲਕੁਲ ਸਹੀ ਆ, ਮੈਨੂੰ ਕੋਈ ਪਰੇਸ਼ਾਨੀ ਨਹੀਂ ਗੀ, ਇੱਥੇ ਵੀ ਮੈਂ ਲੋਕਾਂ ਦੀ ਸੇਵਾ ਕਰਦਾ ਸੀ, ਉੱਥੇ ਵੀ ਕਰੂੰਗਾ। ਪਰ ਇਸ ਜ਼ਿਲ੍ਹੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਜਿਹੜੇ ਕਮਿਸ਼ਨ ਖੋਰ ਸੀ, ਜਿਨ੍ਹਾਂ ਦੇ ਦਵਾਈਆਂ ਤੇ ਟੈਸਟਾਂ ਪਿੱਛੇ ਧੰਦੇ ਚੱਲਦੇ ਸੀਗੇ, ਲੋਕਾਂ ਨੂੰ ਲੁੱਟਦੇ ਸੀ ਕਮਿਸ਼ਨਾਂ ਪਿੱਛੇ, ਉਹਨਾਂ ਦੀ ਦੋਸਤੋ ਇਹ ਜਿੱਤ ਹੋਈ ਆ। ਜਾਂ ਜਿਹੜੇ ਹਸਪਤਾਲ ਮੈਂ ਕੰਮ ਕਰਦਾ ਸੀ ਜਾਂ ਜਿਹੜੇ ਮੇਰੇ ਜ਼ਿਲ੍ਹੇ ਵਿੱਚ ਕਮਿਸ਼ਨ ਖੋਰ ਆ, ਇਹ ਉਹਨਾਂ ਦੀ ਜਿੱਤ ਆ। ਉਹਨਾਂ ਨੂੰ ਮੈਂ ਰੜਕਦਾ ਰਹਿੰਦਾ ਸੀਗਾ, ਉਹ ਨਹੀਂ ਚਾਹੁੰਦੇ ਸੀ ਵੀ ਇਹ ਸਾਡੇ ਜ਼ਿਲ੍ਹੇ 'ਚ ਰਹਿ ਕੇ ਆਵਾਜ਼ ਚੱਕੇ, ਕੰਮ ਕਰੇ ਤੇ ਸਾਡੇ ਧੰਦਿਆਂ ਨੂੰ ਰੋਕੇ, ਬੰਦ ਕਰਾਵੇ। ਸੋ ਮਨ ਬੜਾ ਉਦਾਸ ਆ, ਕਿਉਂਕਿ ਇਹ ਇੱਕ ਇਮਾਨਦਾਰ ਬੰਦੇ ਦੀ ਹਾਰ ਆ ਤੇ ਚੋਰਾਂ ਦੀ, ਕਮਿਸ਼ਨ ਖੋਰਾਂ ਦੀ, ਰਿਸ਼ਵਤਖੋਰਾਂ ਦੀ ਇਹ ਜਿੱਤ ਹੋਈ ਆ। ਸੋ ਸਰਕਾਰ ਅੱਗੇ ਵੀ ਇਹੀ ਬੇਨਤੀ ਆ ਵੀ ਇਸ ਮੈਟਰ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਮੇਰੀ ਗਲਤੀ ਦੱਸੀ ਜਾਵੇ, ਮੇਰੀ ਗਲਤੀ ਕੀ ਆ, ਕਿਹੜੇ ਕਾਰਨ ਮੈਨੂੰ ਜ਼ਿਲ੍ਹਾ ਹੀ ਮੇਰਾ ਬਦਲ ਦਿੱਤਾ ਗਿਆ ਹੈ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਹਿਣਾ ਵੀ ਜਿਹੜੀ ਮੈਂ ਆਵਾਜ਼ ਚੱਕਦਾ ਹਾਂ, ਤੁਸੀਂ ਆਪ ਹਿਸਾਬ ਲਾ ਲਓ, ਸਿਰਫ ਇੱਕ ਮੌੜ ਮੰਡੀ ਦੇ SMO ਸਾਹਿਬ ਆ ਜਿਹੜੀਆਂ ਮੇਰੀਆਂ ਪੋਸਟਾਂ ਜਿਹੜੇ ਸ਼ੇਅਰ ਕਰਦੇ ਆ, ਜਿਹੜੇ ਮੈਨੂੰ ਫੋਨ ਤੇ ਵੀ ਸ਼ਾਬਾਸ਼ ਦਿੰਦੇ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ ਹੈ। ਤੇ ਦੋਸਤੋ, ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਪਰਸੈਂਟ ਡਾਕਟਰਾਂ ਦੀ ਗਿਣਤੀ ਆ ਉਹ ਜਿਹੜੀ ਇਮਾਨਦਾਰ ਆ, ਕਿੰਨੇ ਡਾਕਟਰ ਆ ਜਿਹੜੇ ਦਵਾਈਆਂ ਤੇ ਟੈਸਟਾਂ ਪਿੱਛੇ ਕਮਿਸ਼ਨ ਨਹੀਂ ਲੈਂਦੇ, ਸਿਰਫ ਆਪਦੀ ਸਰਕਾਰੀ ਤਨਖਾਹ ਤੇ ਗੁਜ਼ਾਰਾ ਕਰਦੇ ਆ। ਦੋਸਤੋ, ਮੈਡੀਕਲ ਮਾਫੀਆ ਬਹੁਤ ਵੱਡਾ ਮਾਫੀਆ ਏ। ਤੁਹਾਨੂੰ ਸੁਣਨ 'ਚ ਲੱਗਦਾ ਹੋਣਾ ਵੀ 5-10 ਹਜ਼ਾਰ ਕਮਿਸ਼ਨ ਲੈ ਲੈਂਦੇ ਹੋਣੇ, ਕੀ ਜਾਂਦਾ। ਪਰ ਦੋਸਤੋ, ਜੇ 1 ਲੱਖ ਤਨਖਾਹ ਏ ਤਾਂ ਮੰਥਲੀ ਘੱਟੋ ਘੱਟ 1.5-2 ਲੱਖ ਕਮਿਸ਼ਨਾਂ ਦਾ ਹੀ ਬਣ ਜਾਂਦਾ ਏ, ਜਿਹੜੇ ਪ੍ਰਾਈਵੇਟ ਸਕੈਨ ਸੈਂਟਰਾਂ ਤੋਂ ਆਉਂਦੇ ਆ ਜਾਂ ਦਵਾਈਆਂ ਦੇ ਮੈਡੀਕਲ ਸਟੋਰਾਂ ਚੋਂ ਆਉਂਦੇ ਆ ਬਾਹਰਲੀਆਂ ਦੇ ਤੇ ਬਾਹਰਲੀਆਂ ਲੈਬੋਰਟਰੀਆਂ ਤੋਂ ਆਉਂਦੇ ਆ। ਸੋ ਤਨਖਾਹਾਂ ਤਾਂ ਇਹ ਵਰਤਦੇ ਹੀ ਨਹੀਂ ਹੋਣਗੇ ਜਿਹੜੇ ਕਮਿਸ਼ਨਾਂ ਦੇ ਧੰਦੇ ਕਰਦੇ ਆ। ਤੇ ਅਫਸੋਸ ਦੀ ਗੱਲ ਇਹ ਆ ਵੀ ਬਹੁਤਾਤ ਡਾਕਟਰਾਂ ਦੀ ਇਹ ਧੰਦਿਆਂ ਤੇ ਟਿਕੀ ਹੋਈ ਆ।
ਸੋ ਇਹ ਇੱਕ ਬਹੁਤ ਵੱਡਾ ਕੌੜਾ ਸੱਚ ਆ ਵੀ ਅਸੀਂ ਸਰਕਾਰੀ ਕੁਰਸੀਆਂ ਤੇ ਬਹਿ ਕੇ ਵੀ ਕਮਿਸ਼ਨਾਂ ਦੇ ਧੰਦੇ ਕਰਦੇ ਆ। ਸੋ ਮੈਂ ਇਕੱਲਾ ਕਮਿਸ਼ਨਾਂ ਖਿਲਾਫ ਨਹੀਂ ਬੋਲਦਾ ਰਿਹਾ, ਜਿਹੜੇ ਮਹੀਨੇ ਚੱਲਦੇ ਹਸਪਤਾਲਾਂ 'ਚ ਉਹਨਾਂ ਖਿਲਾਫ ਵੀ ਆਵਾਜ਼ ਚੁੱਕਦਾ ਰਿਹਾ ਏ। ਸੋ ਜਿਹੜੇ ਆ ਗਲਤ 26 ਦੇ ਪਰਚੇ ਡਾਕਟਰ ਬਣਾਉਂਦੇ, ਉਹਨਾਂ ਖਿਲਾਫ ਵੀ ਆਵਾਜ਼ ਚੁੱਕਦਾ ਰਿਹਾ ਏ। ਸੋ ਇਹ ਸਾਰੇ ਕਾਸੇ ਦਾ ਜਿਹੜਾ ਖਮਿਆਜਾ ਏ, ਉਹ ਭੁਗਤ ਰਿਹਾ ਏ ਤੇ ਅੱਗੇ ਵੀ ਭੁਗਤਣਾ ਪੈ ਰਿਹਾ। ਕਈ ਲੋਕ ਇਹ ਵੀ ਕਮੈਂਟ ਕਰਦੇ ਵੀ ਤੂੰ ਚੁੱਪ ਕਰਕੇ ਆਪਦਾ ਨੌਕਰੀ ਕਰ, ਕਿਉਂ ਪੰਗੇ ਲੈਣਾ। ਦੋਸਤੋ, ਗੱਲ ਨੌਕਰੀ ਦੀ ਨਹੀਂ ਗੀ। ਜਦੋਂ ਇਮਾਨਦਾਰੀ ਦਾ ਜਿਹੜਾ ਕਹਿ ਲਓ ਵੀ ਨਸ਼ਾ ਏ ਉਹ ਸਿਰ ਚੜ੍ਹ ਜੇ ਨਾ, ਉਹ ਉਤਰਦਾ ਨਹੀਂ ਹੁੰਦਾ ਛੇਤੀ। ਸੋ ਇਹ ਮੇਰੇ ਵੱਸ ਦੀ ਗੱਲ ਨਹੀਂ ਗੀ, ਇਹਨਾਂ ਲੋਕਾਂ ਖਿਲਾਫ ਮੈਂ ਬੋਲਦਾ ਹੀ ਰਹੂੰਗਾ, ਚੁੱਪ ਨਹੀਂ ਰਹਿ ਸਕਦਾ, ਕਿਉਂਕਿ ਇਹ ਮੇਰੇ ਵੱਸ ਨਹੀਂ ਗਾ। ਮੈਨੂੰ ਜਰੇ ਨਹੀਂ ਜਾਂਦੇ ਲੋਕ, ਜਿਵੇਂ ਮੈਂ ਨਹੀਂ ਇਹਨਾਂ ਨੂੰ ਜਰਿਆ ਜਾਂਦਾ, ਉਵੇਂ ਹੀ ਇਹ ਚੋਰ ਠੱਗ ਜਦੋਂ ਚੋਰੀਆਂ ਕਰਦੇ ਆ ਕੁਰਸੀਆਂ ਤੇ ਬਹਿ ਕੇ, ਮੇਰੇ ਤੋਂ ਵੇਖੇ ਨਹੀਂ ਜਾਂਦੇ। ਸੋ ਇਹ ਆਵਾਜ਼ ਮੇਰੀ ਇਦਾਂ ਹੀ ਬੁਲੰਦ ਰਹੂਗੀ। ਸੋ ਇਹ ਮੇਰੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ਾਇਦ ਕੋਈ ਰਾਹ ਮਿਲ ਜੇ ਤੇ ਸਰਕਾਰਾਂ ਤੱਕ ਵੀ ਗੱਲ ਪਹੁੰਚੇ ਵੀ ਅਸਲੀਅਤ ਕੀ ਆ, ਜ਼ਮੀਨੀ ਪੱਧਰ ਤੇ ਕੀ ਹੋ ਰਿਹਾ। ਦੋਸਤੋ, ਮੈਨੂੰ ਕੋਈ ਪਰੇਸ਼ਾਨੀ ਨਹੀਂ, ਅੰਮ੍ਰਿਤਸਰ ਵੀ ਨੌਕਰੀ ਕਰਦਾ ਸੀਗਾ, ਇੱਥੋਂ ਬਾਹਰ ਜਾ ਕੇ ਵੀ ਨੌਕਰੀ ਕਰੂੰਗਾ, ਉਹ ਕੋਈ ਗੱਲ ਨਹੀਂ। ਪਰ ਕੀ ਜਿਹੜੇ ਸੱਚ ਨਾਲ ਲੋਕ ਖੜ੍ਹਦੇ ਆ, ਉਹਨਾਂ ਨਾਲ ਇਹੀ ਕੁਝ ਲਿਖਿਆ ਹੋਇਆ, ਉਹਨਾਂ ਨਾਲ ਇਹੀ ਕੁਝ ਹੋਣਾ ਏ? ਕੀ ਹੁਣ ਇਹ ਜਿਹੜੇ ਕਮਿਸ਼ਨ ਖੋਰ ਆ, ਚੋਰ ਆ, ਕੀ ਇਹਨਾਂ ਦਾ ਹੀ ਬੋਲਬਾਲਾ ਰਹੂਗਾ ਪੰਜਾਬ 'ਚ? ਸੋ ਇਹ ਇੱਕ ਸੋਚਣ ਵਾਲੀ ਵੀ ਗੱਲ ਆ, ਇੱਕ ਬੜੀ ਕਹਿ ਲਓ ਵੀ ਸ਼ਰਮਨਾਕ ਵੀ ਗੱਲ ਹੈਗੀ ਆ ਵੀ ਇੱਕ ਇਮਾਨਦਾਰੀ ਨਾਲ ਜਿਹੜਾ ਬੰਦਾ ਕੰਮ ਕਰ ਰਿਹਾ, ਤੁਸੀਂ ਉਹਨੂੰ ਵਾਰ-ਵਾਰ ਤੰਗ ਪਰੇਸ਼ਾਨ ਕਿਉਂ ਕਰ ਰਹੇ ਆ? ਜਦ ਕਿ 15 ਅਗਸਤ, 26 ਜਨਵਰੀ ਤੇ ਜਿਹੜੇ ਅਵਾਰਡ ਦਿੱਤੇ ਜਾਂਦੇ ਆ, ਉੱਥੇ ਬਹੁਤੇ ਅਜਿਹੇ ਡਾਕਟਰ ਹੁੰਦੇ ਆ ਜਿਨ੍ਹਾਂ ਦਾ ਬਹੁਤ ਵੱਡਾ ਕਹਿ ਲਓ ਵੀ ਧੰਦਾ ਹੁੰਦਾ ਏ ਕਮਿਸ਼ਨਾਂ ਦਾ। ਸਭ ਤੋਂ ਵੱਡੇ ਕਮਿਸ਼ਨ ਖੋਰ ਨੂੰ ਉੱਥੇ ਅਵਾਰਡ ਦੇ ਕੇ ਸਨਮਾਨਿਤ ਕੀਤਾ ਜਾਂਦਾ, ਜਦ ਕਿ ਅੱਜ ਤੱਕ ਕਿਸੇ ਵੀ ਉੱਚ ਅਧਿਕਾਰੀ ਨੇ ਸ਼ਾਬਾਸ਼ ਤੱਕ ਨਹੀਂ ਕਿਹਾ ਮੈਨੂੰ। ਸੋ ਆਹ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਕੋਈ ਰਸਤਾ ਲੱਭ ਜੇ। ਸੋ ਧੰਨਵਾਦ।